ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਕਿ ਅੱਜ ਠੰਡ ਬਹੁਤ ਜ਼ਿਆਦੀ ਆ, ਬੱਦਲ ਹੋਏ ਪਏ ਆ ਹਨਾ, ਤੇ ਬਾਹਰ ਹਵਾ ਬਹੁਤ ਤੇਜ਼ ਚੱਲੀ ਜਾਂਦੀ ਹੈ। ਇਸ ਕਰਕੇ ਅਸੀਂ ਅੱਜ ਬੱਠਲ ਦੇ ਵਿੱਚ ਹੀ ਅੱਗ ਮਚਾਈ ਸੀਗੀ। ਜੋਤ, ਓ ਜੋਤੇ, ਮੂੰਹ ਕਰ ਤਾਂ।
ਧੂੰਆਂ ਹੀ ਧੂੰਆਂ ਅੰਦਰ।
ਅੰਦਰ ਹੋ ਗਿਆ ਧੂੰਆਂ ਆਪਣੇ।
ਮੂੰਹ ਕਰ ਲਾ ਤਾਂ।
ਨਹੀਂ ਕਰਦਾ। ਅੰਦਰ ਸਾਰੇ ਧੂੰਆਂ ਆ ਗਿਆ, ਬਾਹਰ ਨੂੰ ਲਿਆ। ਅੰਦਰ ਤਾਂ ਖੜਿਆ ਨਹੀਂ। ਸਾਰੇ ਅੰਦਰ ਦੇ ਵਿੱਚ ਧੂੰਆਂ ਹੀ ਧੂੰਆਂ ਹੋ ਗਿਆ।
ਹੋਰ ਬੱਦਲ, ਮੀਂਹ ਆਊਗਾ ਲੱਗਦਾ।
ਤੇ ਮੀਂਹ ਆਉਣ ਦੇ ਪੂਰੇ ਚਾਂਸ ਬਣੇ ਪਏ ਆ। ਬਿੰਦ ਝੱਟ ਨੂੰ ਆਏ, ਘੰਟੇ ਨੂੰ ਆਏ ਜਾਂ ਰਾਤ ਨੂੰ ਆਏ।
ਰੋਟੀ ਪਕਾਓ ਹੁਣ, ਖਾ ਕੇ ਤੇ ਸੌਂ ਜਾਈਏ।
ਤੇ ਰੋਟੀਆਂ ਤੂੰ ਪਕਾ।
ਅੱਜ ਬਣੀਆਂ ਬਣਾਈਆਂ ਲਿਆ।
ਬਣੀਆਂ ਬਣਾਈਆਂ ਲਿਆ ਇੱਥੇ, ਉਰੇ ਲਿਆ ਇੱਥੇ ਅੰਦਰ।
ਬਣੀਆਂ ਦੇ ਨਾਂ ਤੇ ਦੋ ਦੋ ਕਹਿੰਦਾ, ਅੰਦਰ ਲਿਆ।
ਹਾਂ, ਆ ਵੇ ਆਪਾਂ ਅੱਜ ਬਣਾਈ ਜਾਂਦੀ ਸਬਜ਼ੀ।
ਕਾਹਦੀ ਬਣਾਈ ਸਬਜ਼ੀ ਅੱਜ?
ਹੈਂ?
ਆਲੂ ਬਣਾਏ ਅੱਜ?
ਸਬਜ਼ੀ ਬਣਾਈ ਆਪਾਂ। ਇੱਧਰ ਸਾਈਡ ਹੋ, ਇੱਧਰ ਲਿਆ ਤੂੰ। ਸਬਜ਼ੀ ਆਪਾਂ ਵਿਖਾਉਣੀ ਤੁਹਾਨੂੰ। ਆਲੂ ਉਬਾਲ ਕੇ ਤੇ ਫਿਰ ਬਣਾਏ ਆ।
ਅੱਜ ਪੀਵਾਂਗੇ ਭਰ ਭਰ ਕੌਲੀਆਂ ਤਰੀ ਦੀਆਂ।
ਆਲੂ ਦੀ ਸਬਜ਼ੀ ਪ੍ਰੀਤ ਤੇ ਜੋਤ ਤੇ ਮੈਂ, ਸਾਨੂੰ ਬਹੁਤ ਸਵਾਦ ਲੱਗਦੀ ਹੈ। ਖੁਸ਼ ਹੋ ਕੇ ਖਾਂਦੇ, ਵਧੀਆ ਤਰੀ ਹੁੰਦੀ ਨਾ ਸਬਜ਼ੀ ਦੇ ਵਿੱਚ, ਹਨਾ ਜੋਤੇ? ਤਰੀ ਵਾਲੀ ਸਬਜ਼ੀ ਸਵਾਦ ਲੱਗਦੀ ਜੋਤ ਨੂੰ ਵੀ, ਹਨਾ ਜੋਤ?
ਸਵਾਦ ਲੱਗਦੀ ਆਲੂ ਦੀ ਸਬਜ਼ੀ।
ਉਹ ਵੀ ਜਾਣ ਕੇ ਪਰਾਂ ਕਰ ਲੈਂਦਾ।
ਮੂੰਹ ਤਾਂ ਕਰ।
ਮੂੰਹ ਤਾਂ ਕਰ। ਤਾਂ ਕਰ, ਮੂੰਹ ਤਾਂ ਕਰ।
ਮੂੰਹ ਤਾਂ ਕਰ।
ਪਰ ਮੈਂ ਚੱਕਦਾ ਮੂੰਹ ਤਾਂ।
ਹੱਥ ਖੜਕੋ, ਧਾਰੀਆਂ ਕੱਢੋ, ਫੜੋ।
ਮੈਂ ਘੁੰਡ ਚੱਕਦਾ ਮੈਂ। ਘੁੰਡ ਚੱਕਦਾ ਮੈਂ।
ਬਾਹਲਾ ਏ।
ਬਾਹਲਾ ਕੁੱਤਾ।
ਮੋਬਾਈਲ ਵਿਖਾ ਲਓ।
ਹਾਂ, ਮੋਬਾਈਲ ਜਦੋਂ ਵੇਖਣ ਦੀ ਵਾਰੀ ਆਉਂਦੀ ਫੇਰ
ਉਹ ਤਾਂ ਹੁਣ ਥੱਲੇ ਹੁੰਦੀ ਨਹੀਂ ਉਹ ਤਾਂ।
ਫੇਰ ਨਹੀਂ, ਫੇਰ ਤਾਂ ਪੂਰੀ ਨਿਗਾਹ ਕੱਢ ਕੇ ਰੱਖਦਾ ਮੋਬਾਈਲ 'ਚ। ਖਾ ਲਾ ਮੂੰਗਫਲੀ, ਖਾ ਲਾ। ਤੇ ਅੱਜ ਮੂੰਗਫਲੀ ਨਾ ਸੀਜ਼ਨ ਇੰਨਾ ਲੰਘ ਗਿਆ। ਅੱਜ ਪਹਿਲੇ ਦਿਨ ਹੀ ਮੂੰਗਫਲੀ ਲਿਆਂਦੀ ਆ।
ਮੂੰਗਫਲੀਆਂ ਵੇਲੇ ਤਾਂ ਮਿੰਟ ਚ ਹੱਥ ਅੱਗੇ ਕਰ ਲੈ।
ਚੱਲ ਖਾ ਲੈ।